ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਜੀਤ ਸਿੰਘ ਖਾਲਸਾ ਜੀ ਵੋਟਾਂ ਦੀ ਅਪੀਲ ਕਰਨ ਵਾਸਤੇ ਐਲਨਾਬਾਦ ਗੁਰਦੁਆਰੇ ਦੇ ਸਮੀਪ ਇਕੱਠੇ ਹੋਏ ਨੇ, ਵੋਟਾਂ ਦੀ ਅਪੀਲ ਕਰਨਗੇ ਅਜੀਤ ਸਿੰਘ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਮੇਰੇ ਇਲਾਕਾ ਨਿਵਾਸੀ ਸਾਧ ਸੰਗਤ ਜੀਓ, ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਮੇਰੇ ਵੀਰਾਂ, ਭਰਾਵਾਂ, ਭੈਣਾਂ, ਬੀਬੀਆਂ ਅੱਗੇ ਹੱਥ ਜੋੜ ਬੇਨਤੀ ਕਰਦਾ, ਕਿਉਂਕਿ ਸਾਨੂੰ ਪੱਚੀ ਸਾਲ ਹੋ ਗਏ ਸੰਘਰਸ਼ ਕਰਦਿਆਂ ਨੂੰ। ਦੋ ਹਜ਼ਾਰ ਚੌਦਾਂ 'ਚ ਕਮੇਟੀ ਬਣੀ ਹੈ, ਉਹ ਪਹਿਲੇ ਇਲੈਕਸ਼ਨ ਆਏ ਨੇ ਹਾਂ ਔਰ ਮੇਰਾ ਰਾਈਟ ਬਣਦਾ ਹੈ, ਕਿਉਂਕਿ ਅਸੀਂ ਸੰਘਰਸ਼ ਕਰਕੇ ਕਮੇਟੀ ਬਣਾਈ ਹੈ। ਇਸ ਕਰਕੇ ਮੈਂ ਸਾਰੇ ਵੀਰਾਂ ਅੱਗੇ ਬੇਨਤੀ ਕਰਦਾ, ਮੇਰੀ ਕਾਮਯਾਬੀ ਹੁੰਦੀ ਹੈ ਤਾਂ ਸਮਝ ਲਓ ਇਲਾਕੇ ਦੀ ਕਾਮਯਾਬੀ ਹੈ, ਕਿਉਂਕਿ ਮੈਨੂੰ ਪਤਾ ਹੈ, ਮੈਂ ਅੱਠ ਸਾਲ ਮੈਂਬਰ ਰਿਹਾ, ਮੈਨੂੰ ਪਤਾ ਹੈ ਕਿਵੇਂ ਕੰਮ ਕਰਾਉਣੇ ਤੇ ਕਿੱਥੋਂ ਕੰਮ ਕਰਵਾ ਕੇ ਕਿਵੇਂ ਲੈ ਆਉਣੇ। ਹੱਕ ਮੰਗਿਆ ਨਹੀਂ ਮਿਲਦੇ, ਹੱਕ ਖੋਹਣੇ ਪੈਂਦੇ ਨੇ, ਕਿਉਂਕਿ ਹਾਊਸ ਦੇ ਵਿੱਚ ਉੱਥੇ ਬੋਲ ਕੇ ਤੇ ਜਿਹੜਾ ਇਹਨਾਂ ਨੂੰ ਫਿਰ ਉਹਨਾਂ ਤੋਂ ਹੱਕ ਖੋਹਣੇ ਪੈਂਦੇ ਨੇ। ਜਿਵੇਂ ਸੱਤਰ ਹਜ਼ਾਰ ਨੌਕਰੀਆਂ ਤੇ ਗ੍ਰੰਥੀ ਸਿੰਘਾਂ ਦੀਆਂ, ਜਿਹੜੀ ਅਸੀਂ ਬਾਬਾ ਬੁੱਢਾ ਜੀ ਦੀ ਉਪਾਧੀ ਦਿੰਦੇ ਆ, ਇਹਨਾਂ ਦੇ ਵਾਸਤੇ ਤਨਖਾਹਾਂ ਵਧਾਉਣੀਆਂ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਈ ਫ੍ਰੀ ਕਰਾਉਣੀ, ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਈ ਫ੍ਰੀ ਕਰਾਉਣੀ ਔਰ ਖੇਡਾਂ ਦਾ ਸਮਾਨ ਦੇਣਾ, ਐਜੂਕੇਸ਼ਨ ਨੂੰ ਬੜ੍ਹਾਵਾ ਦੇਣਾ। ਔਰ ਜਿੰਨੇ ਵੀ ਕਈ ਗਰੀਬ ਘਰਾਂ ਦੇ ਵਿੱਚ ਕਈ ਵੀ ਵਿਚਾਰੇ ਆਰਥਿਕ ਤੌਰ ਤੇ ਕਮਜ਼ੋਰ ਹਨ। ਔਰ ਸਾਡੀ ਇਹ ਨੀਤੀ ਹੈ ਕਿ ਜਿਹੜੇ ਲੋਕ ਈਸਾ ਮਸੀਹ ਧਰਮਾਂ ਦੇ ਵਿੱਚ ਜਾ ਰਹੇ ਨੇ, ਉਹਦਾ ਕਾਰਨ ਕੀ ਹੈ? ਕਿਉਂਕਿ ਸਾਡੇ ਸਿੱਖ ਕੌਮ ਦੇ ਉੱਤੇ ਪੈਸੇ ਦੀ ਕੋਈ ਕਮੀ ਨਹੀਂ ਹੈ, ਕਿਉਂਕਿ ਪੈਸਾ ਇੰਨਾ ਹੈ, ਕਿਉਂਕਿ ਸਾਡੀ ਇਹ ਕਮੇਟੀਆਂ ਜਿਹੜੀਆਂ ਨਾ, ਇਹ ਰਹੀਆਂ ਨੇ ਬਾਦਲਾਂ ਦੇ ਅੰਡਰ, ਤੇ ਬਾਦਲਾਂ ਨੇ ਕਦੇ ਪੈਸਾ ਨਹੀਂ ਕੀਤਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹ ਪੈਸਾ ਸਾਰੇ ਗਰੀਬਾਂ ਦੇ ਘਰਾਂ 'ਚ ਦਿੱਤਾ ਜਾਵੇ। ਗੁਰੂ ਦੀ ਗੋਲਕ ਦੇ ਗਰੀਬ ਦਾ ਮੁੱਖ, ਇਹ ਪੈਸਾ ਇਸ ਕਰਕੇ ਹੈ, ਨਾ ਕਿ ਇਕੱਠ ਕਰਕੇ ਰੱਖਣ ਵਾਸਤੇ। ਅਸੀਂ ਇਹ ਚਾਹੁੰਦੇ ਹਾਂ ਕਿ ਸਾਰਾ ਪੈਸਾ ਗਰੀਬਾਂ ਦੇ ਬੱਚਿਆਂ ਨੂੰ ਦਿੱਤਾ ਜਾਵੇ ਔਰ ਕਮੇਟੀ ਦੀਆਂ ਸਹੂਲਤਾਂ ਵੀ ਹੁੰਦੀਆਂ ਨੇ। ਗਰੀਬ ਲੜਕੀਆਂ ਦੀ ਸ਼ਾਦੀ ਕਰੇ, ਕੋਈ ਸਿੱਖ ਦੀ ਗਰੀਬ ਲੜਕੀ ਦੀ ਸ਼ਾਦੀ, ਉਹਨਾਂ ਵਾਸਤੇ ਪੈਸਾ ਦਿੱਤਾ ਜਾਵੇ, ਗੁਰਦੁਆਰੇ ਦੀ ਇਮਾਰਤਾਂ ਵਾਸਤੇ ਪੈਸਾ ਦਿੱਤਾ ਜਾਵੇ। ਔਰ ਉਹ ਕਿਵੇਂ ਦਵਾਉਣਾ ਹੈ, ਉਹ ਮੈਂ ਬਖੂਬੀ ਸਮਝਦਾ ਹਾਂ ਤੇ ਜਾਣਦਾ ਵੀ ਹਾਂ ਕਿਵੇਂ ਦਵਾ ਸਕਦਾ। ਇਸ ਕਰਕੇ ਉੱਨੀ ਤਰੀਕ ਨੂੰ, ਦਿਨ ਐਤਵਾਰ ਨੂੰ, ਇੱਕ ਇੱਕ ਨਿਸ਼ਾਨ, ਕੁਰਸੀ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਮੈਨੂੰ ਕਾਮਯਾਬ ਬਣਾਓ। ਮੇਰੀ ਕਾਮਯਾਬੀ ਇਲਾਕੇ ਦੀ ਕਾਮਯਾਬੀ ਹੈ। ਫਿਰ ਮੈਂ ਦੁਬਾਰਾ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਸਾਰੇ ਹੀ ਇਲਾਕਿਆਂ ਦੇ ਵਿਕਾਸ ਕਰਾਉਣ ਦੀ ਮਨ 'ਚ ਇੱਛਾ ਰੱਖਦਾ, ਕਿਉਂਕਿ ਬੜੇ ਸਾਲ ਹੋ ਗਏ ਸੰਘਰਸ਼ ਕਰਦਿਆਂ ਨੂੰ। ਜ਼ਿਆਦਾ ਨਾ ਕੁਝ ਬੋਲਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ, ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਤੁਹਾਨੂੰ ਪਤਾ ਹੈ ਵੋਟਾਂ ਦਾ ਮਾਹੌਲ ਚੱਲ ਰਿਹਾ ਹੈ।
ਤੇ ਉੱਨੀ ਤਰੀਕ ਨੂੰ ਵੋਟਾਂ ਨੇ, ਆਪਣਾ ਕੁਰਸੀ ਦਾ ਨਿਸ਼ਾਨ ਹੈ, ਉਹਨੂੰ ਉਹਦੇ ਤੇ ਮੋਹਰਾਂ ਲਾ ਕੇ, ਕੁਰਸੀ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਕਾਮਯਾਬ ਬਣਾਓ ਤੇ ਤੁਹਾਡੇ ਸਾਰੇ ਭਰਾਵਾਂ ਦੀ ਕਾਮਯਾਬੀ ਹੈ। ਜੇ ਮੈਂ ਆਪਦੇ ਏਰੀਏ ਦੇ, ਆਪਦੇ ਹਲਕੇ ਦਾ ਕੰਮ ਕਰੂੰਗਾ ਪੂਰਾ ਜ਼ੋਰ ਲਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਹਾਂਜੀ।
ਹਾਂਜੀ।
ਜੀਤ ਸਿੰਘ ਖਾਲਸਾ ਨੂੰ ਵੋਟਾਂ ਦੇ ਕੇ ਪੂਰੀ ਜਿੱਤ ਜਿੱਤ- ਪੂਰੀ ਜਿੱਤ ਹਾਸਲ ਕਰਾਓ।
ਅਜੀਤ ਸਿੰਘ ਖਾਲਸਾ ਜੀ ਕਿੰਨੇ ਨੰਬਰ ਤੇ ਚੱਲ ਰਹੇ ਤੁਹਾਡੇ ਹਿਸਾਬ ਨਾਲ?
ਸਾਡੇ ਹਿਸਾਬ ਨਾਲ ਤਾਂ ਪਹਿਲੇ ਹਿਸਾਬ ਪਹਿਲੇ ਨੰਬਰ ਤੇ ਜਾ ਰਹੇ ਨੇ।
ਪਹਿਲੇ ਨੰਬਰ ਤੇ ਆ।
ਹਾਂਜੀ।
ਅਜੀਤ ਸਿੰਘ ਖਾਲਸਾ ਕਿਉਂ ਚੰਗੇ ਲੱਗ ਰਹੇ ਨੇ ਤੁਹਾਨੂੰ?
ਚੰਗਾ ਖਾਲਸਾ ਰੂਪ ਹੈ, ਸਭ ਤੋਂ ਸੋਹਣਾ ਗੁਰੂ ਗੋਬਿੰਦ ਸਿੰਘ ਦਾ ਰੂਪ ਹੈ, ਬਹੁਤ ਸੋਹਣਾ ਲੱਗ ਰਿਹਾ।
ਕਿੰਨੀ ਕੁ ਆਵਾਜ਼ ਉਠਾਣਗੇ? ਪਾਰਲੀਮੈਂਟ ਬਣ ਗਈ ਜਿਹਦੀ ਆਪਣੀ।
ਆਵਾਜ਼ ਆਪਣੇ ਹੱਕ 'ਚ ਉਠਾਣਗੇ, ਜੇ ਬਣਨਗੇ ਤਾਂ ਜ਼ਰੂਰ ਬਣਨਗੇ, ਬਣਨਗੇ ਕਿਉਂ ਨਾ।
ਅੱਛਾ, ਬਣਨਗੇ। ਠੀਕ ਹੈ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।